ਮੇਰੇ ਕੁਝ ਭੈਣ ਭਰਾ ਅਕਸਰ ਸਵਾਲ ਕਰਦੇ ਕਿ ਸਰ ਜੀ, ਤੁਸੀਂ ਕਿੰਨੀ ਪੜ੍ਹਾਈ ਕੀਤੀ ਆ, ਤੁਹਾਡੇ ਕੋਲ ਕਿੰਨੀਆਂ ਡਿਗਰੀਆਂ ਨੇ? ਤੇ ਮੈਂ ਕਈ ਵਾਰ ਹੱਸ ਕੇ ਕਹਿਣਾ, ਛੱਡੋ, ਇਹਨਾਂ ਗੱਲਾਂ 'ਚ ਕੀ ਲੈਣਾ ਵਾ, ਕੋਈ ਕਿੰਨਾ ਵੀ ਪੜ੍ਹਿਆ ਹੋਵੇ, ਕਿਉਂਕਿ ਪੜ੍ਹਨ ਲਿਖਣ ਦਾ ਤਦ ਹੀ ਮਤਲਬ ਹੁੰਦਾ ਹੈ ਜੇ ਸਾਨੂੰ ਬੋਲਣ ਦਾ ਤਰੀਕਾ ਹੋਵੇ, ਸਾਨੂੰ ਗੱਲ ਕਰਨ ਦਾ ਸਲੀਕਾ ਹੋਵੇ, ਫਿਰ ਉਹਨੂੰ ਪੜ੍ਹਿਆ ਲਿਖਿਆ ਮੰਨਿਆ ਜਾਂਦਾ। ਕਈ ਲੋਕ ਤਾਂ ਪੜ੍ਹੇ ਲਿਖੇ ਵੀ ਅਨਪੜ੍ਹ ਹੁੰਦੇ ਨੇ ਤੇ ਕਈ ਥੋੜ੍ਹਾ ਪੜ੍ਹੇ ਲਿਖੇ ਵੀ ਪੜ੍ਹਿਆਂ ਲਿਖਿਆਂ ਵਰਗੇ ਹੁੰਦੇ ਆ। ਪਰ ਫਿਰ ਵੀ ਮੈਂ ਆਪਣੇ ਬਾਰੇ ਜ਼ਰੂਰ ਦੱਸਾਂਗਾ ਕਿ ਮੇਰੀ ਕਿੰਨੀ ਪੜ੍ਹਾਈ ਆ, ਜਿੰਨੀ ਕੁ ਮੇਰੇ ਕੋਲ ਦੱਸੀ ਜਾ ਸਕੀ। ਬਾਕੀ ਜੇ ਕੋਈ ਰਹਿ ਗਈ ਤਾਂ ਫਿਰ ਆਪਾਂ ਗੱਲ ਕਰਾਂਗੇ। ਇਹ ਮੇਰੀ ਫਾਈਲ ਆ ਸਟੱਡੀ ਦੀ। ਤਾਂ ਇਹ ਤੋਂ ਆਪਾਂ ਚੱਲਦੇ ਹਾਂ ਜੀ ਕਿ ਸਭ ਤੋਂ ਪਹਿਲਾਂ ਤਾਂ ਆਪਾਂ ਵੇਖੋ, ਪੰਜਵੀਂ ਕਰਨ ਤੋਂ ਬਾਅਦ, ਅੱਠਵੀਂ ਕਰਨ ਤੋਂ ਬਾਅਦ ਮੈਟ੍ਰਿਕ ਕਰਦੇ ਹਾਂ। ਇਹ ਮੈਟ੍ਰਿਕ ਦਾ ਸਰਟੀਫਿਕੇਟ ਆ ਮੇਰਾ। ਤੇ ਮੈਟ੍ਰਿਕ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕਿ ਪਲੱਸ 2 ਕੀਤੀ ਜਾਂਦੀ ਹੈ। ਜਿਹੜੀ ਪਲੱਸ 2 ਮੈਂ ਕੀਤੀ ਆ, ਉਹ ਅੰਮ੍ਰਿਤਸਰ ਦੇ ਵਿੱਚ ਇੱਕ ਸਕੂਲ ਹੁੰਦਾ ਸੀ ਰਾਮਗੜ੍ਹੀਆ, ਰਾਮਗੜ੍ਹੀਆ ਸੀਨੀਅਰ ਸੈਕੰਡਰੀ ਸਕੂਲ, ਸੱਚਖੰਡ ਦਰਬਾਰ ਸਾਹਿਬ ਦੇ ਲਾਗੇ ਹੁੰਦਾ ਸੀ, ਜਿੱਥੇ ਟਾਊਨ ਹਾਲ ਸਕੂਲ ਹੁੰਦਾ ਸੀ ਪਹਿਲਾਂ। ਉਸ ਜਗ੍ਹਾ ਤੋਂ ਮੈਂ ਜਿਹੜੀ ਸੀ ਪਲੱਸ 2 ਕੀਤੀ ਸੀ। ਇਹ ਮੇਰੇ ਪਲੱਸ 2 ਦਾ ਸਰਟੀਫਿਕੇਟ ਆ। ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਕਿ ਗ੍ਰੈਜੂਏਸ਼ਨ ਸ਼ੁਰੂ ਹੋ ਜਾਂਦੀ ਹੈ ਪਲੱਸ 2 ਤੋਂ ਬਾਅਦ। ਤੇ ਗ੍ਰੈਜੂਏਸ਼ਨ ਜਿਹੜੀ ਹੈਗੀ ਸੀ ਉਹ ਮੇਰੀ DAV college, DAV college, ਉਹ ਕਿਹੜਾ ਕਾਲਜ ਸੀ ਉਹ ਹੁਣ ਮੈਂ ਉਹਦੇ ਬਾਰੇ ਐਡ ਨਹੀਂ ਕਰਾਂਗਾ। DAV college ਤੋਂ ਮੇਰੀ ਇਹ ਫਸਟ ਈਅਰ ਜਿਹੜੀ ਸੀ, ਸੈਕੰਡ ਈਅਰ ਫਾਈਨਲ, ਤੇ ਇਹ ਮੇਰੀ ਫਿਰ ਡਿਗਰੀ ਮੈਨੂੰ ਮਿਲੀ ਵਾਲੀ BA ਕਰਨ ਤੋਂ ਬਾਅਦ। ਉਸ ਤੋਂ ਬਾਅਦ ਵੀ ਪੜ੍ਹਾਈ ਤੁਹਾਨੂੰ ਪਤਾ ਚੱਲਦੀ ਆ। ਉਸ ਤੋਂ ਬਾਅਦ MA ਹੁੰਦੀ ਆ, MPhil ਹੁੰਦੀ ਆ, PhD ਹੁੰਦੀ ਆ। ਕਈ ਡਬਲ MA ਕਰਦੇ, ਕੋਈ ਟ੍ਰਿਪਲ MA ਕਰਦਾ, ਕੋਈ ਬਹੁਤ ਸਾਰੀ ਹੋਰ ਵੀ MA ਕਰ ਲੈਂਦਾ। ਤੇ ਉਸ ਤੋਂ ਬਾਅਦ BA ਕਰਨ ਤੋਂ ਬਾਅਦ ਫਿਰ ਮੇਰੇ ਕੋਲ MA ਦੀ ਡਿਗਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਤੇ ਇਹ MA ਦੀ ਮੇਰੀ ਡਿਗਰੀ ਹੈਗੀ ਆ ਪੋਲੀਟੀਕਲ ਸਾਇੰਸ ਦੀ, ਜਿਹੜੀ ਮੈਂ ਇਹ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ। ਤਾਂ ਉਸ ਤੋਂ ਬਾਅਦ ਫਿਰ ਤੁਸੀਂ ਵੇਖ ਸਕਦੇ ਹੋ। ਤਾਂ ਇਸ ਕਰਕੇ ਮੇਰੀ ਜਿਹੜੀ ਆ MA ਤੱਕ ਦੀ ਮੈਂ ਪੜ੍ਹਾਈ ਤੁਹਾਡੇ ਨਾਲ ਸਾਂਝੀ ਕਰਾਂਗਾ। ਕੁਛ ਹੋਰ ਵੀ ਹੈਗੀਆਂ ਨੇ, ਜੇ ਮੈਂ ਉਹ ਸਾਰੀਆਂ ਸਾਂਝੀਆਂ ਕਰਾਂਗਾ ਫਿਰ ਲੰਬੀ ਗੱਲ ਹੋ ਜਾਂਦੀ ਹੈ, ਫਿਰ ਬੰਦਾ ਹੁੰਦਾ ਘਮੰਡੀ ਜਿਹਾ ਕੋਈ ਇਨਸਾਨ ਆ। ਵੇਖੋ, ਪੜ੍ਹਿਆ ਲਿਖਿਆ ਹੋਣਾ ਬੜਾ ਹੀ ਜ਼ਰੂਰੀ ਆ। ਦੁਨਿਆਵੀ ਦੁਨੀਆ ਦੇ ਮੁਤਾਬਕ ਸਾਨੂੰ ਪੜ੍ਹਨਾ ਚਾਹੀਦਾ ਆ, ਸਾਡੇ ਬੱਚਿਆਂ ਨੂੰ ਪੜ੍ਹਨਾ ਚਾਹੀਦਾ, ਕਿਉਂਕਿ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਫਿਰ ਅਸੀਂ ਬਹੁਤ ਜ਼ਿੰਦਗੀ 'ਚ ਸੁੱਖ ਲੈਂਦੇ ਹਾਂ। ਮੈਂ ਇਕੱਲਾ ਇੱਥੋਂ ਤੱਕ ਨਹੀਂ, ਫਿਰ ਮੇਰੇ ਕੋਲ ਇੱਕ ਮੌਕਾ ਵੀ ਮਿਲਿਆ ਸੀ UPSC ਕਰਨ ਦਾ। ਆਹ ਮੇਰੇ ਕੋਲ ਰੋਲ ਨੰਬਰ ਹੈ UPSC ਦਾ। ਮੈਂ UPSC ਦਾ ਵੀ ਟੈਸਟ ਦਿੱਤਾ ਪ੍ਰੀਲਿਮਿਨਰੀ, ਉਸ ਤੋਂ ਬਾਅਦ ਮੇਨ ਹੁੰਦਾ, ਉਸ ਤੋਂ ਬਾਅਦ ਇੱਕ ਖਾਲੀ ਇੰਟਰਵਿਊ ਹੁੰਦੀ ਹੈ, ਜਿਹਦੇ 'ਚ ਬਹੁਤ ਵਧੀਆ ਸਿਲੈਕਸ਼ਨਸ ਹੁੰਦੀਆਂ ਨੇ ਚੰਗੀਆਂ ਵੱਡੀਆਂ ਜੌਬ ਦੀਆਂ, ਜਿੱਦਾਂ SSP ਲੱਗਣਾ, ਜੱਜ ਸਾਹਿਬ ਲੱਗਣਾ, DC ਸਾਹਿਬ ਲੱਗਣਾ, ਹੋਰ ਵੀ ਬਹੁਤ ਸਾਰੀਆਂ ਆਪਸ਼ਨਸ ਹੁੰਦੀਆਂ ਨੇ। ਤੇ ਕਈ ਵਾਰ ਹੁੰਦਾ ਰੱਬ ਸੋਹਣਾ ਜਿੱਥੇ ਕਿਸੇ ਨੂੰ ਰੱਖਣਾ ਚਾਹਵੇ ਜਾਂ ਜਿਵੇਂ ਦਾ ਮੌਕਾ ਬਣਦਾ ਹੈ, ਮਨੁੱਖ ਉਵੇਂ ਹੀ ਰਹਿ ਲੈਂਦਾ।
ਮੇਰਾ ਕਹਿਣ ਦਾ ਭਾਵ ਇਹ, ਮੈਂ ਤੁਹਾਡੇ ਨਾਲ ਸਟੱਡੀ ਸਾਂਝੀ ਕਰਕੇ ਮੈਨੂੰ ਬੜੀ ਖੁਸ਼ੀ ਹੋਈ ਉਹਨਾਂ ਭੈਣ ਭਰਾਵਾਂ ਤੱਕ ਕਿ ਜਿਹੜੇ ਕਈ ਵਾਰਾਂ ਸਵਾਲ ਕਰਦੇ ਕਿ ਸਰ ਜੀ, ਤੁਸੀਂ ਕਿੰਨਾ ਪੜ੍ਹੇ ਹੋ? ਵੇਖੋ, ਰੱਬ ਸੋਹਣਾ ਅਕਲ ਦੇਵੇ ਤਾਂ ਫਿਰ ਹੀ ਬੰਦਾ ਬੋਲ ਸਕਦਾ। ਰੱਬ ਸੋਹਣਾ ਸੁਮੱਤ ਬਖਸ਼ੇ ਤਾਂ ਤਦ ਹੀ ਆਪਾਂ ਚੰਗੀ ਗੱਲ ਕਰ ਸਕਦੇ ਹਾਂ, ਆਪਣੇ ਭੈਣ ਭਰਾਵਾਂ ਦੇ ਦੁੱਖ ਸੁੱਖ ਵੰਡ ਸਕਦੇ ਹਾਂ। ਸਾਡੀਆਂ ਡਿਗਰੀਆਂ ਦਾ ਤਦ ਹੀ ਫਾਇਦਾ ਜੇ ਸਾਨੀ ਸਮਾਜ ਲਈ, ਆਪਣੇ ਭੈਣ ਭਰਾਵਾਂ ਦੇ ਲਈ ਬਿਹਤਰੀ ਲਈ ਕੁਝ ਕਰੀਏ ਤਾਂ। ਜੇ ਆਪਾਂ ਨਹੀਂ ਕਰਦੇ ਤਾਂ ਫਿਰ ਸਾਡੀਆਂ ਡਿਗਰੀਆਂ, ਇਹ ਸਾਡੀਆਂ ਸਟੱਡੀ ਦਾ ਕੋਈ ਵੀ ਫਾਇਦਾ ਨਹੀਂ ਜੇ ਸਾਨੂੰ ਬੋਲਣਾ ਹੀ ਨਹੀਂ ਆਉਂਦਾ। ਤੇ ਮੈਂ ਅਕਸਰ ਕਹਿਨਾ ਕਿ ਕਈ ਵਾਰ ਥੋੜ੍ਹੇ ਪੜ੍ਹੇ ਲਿਖੇ ਭੈਣ ਭਰਾ ਵੀ ਬਹੁਤ ਸੋਹਣਾ ਬੋਲਦੇ ਨੇ, ਬੜਾ ਪਿਆਰ ਕਰਦੇ ਨੇ, ਬੜਾ ਅਦਬ ਕਰਦੇ ਨੇ। ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਹੜੇ ਮੈਨੂੰ ਪਿਆਰ ਕਰਦੇ ਨੇ, ਸਤਿਕਾਰ ਦਿੰਦੇ ਨੇ। ਤੇ ਆਓ ਰਲ ਮਿਲ ਕੇ ਆਪਾਂ ਇੱਕ ਚੰਗਾ ਸਮਾਜ ਸਿਰਜਣ ਦੀ ਕੋਸ਼ਿਸ਼ ਕਰੀਏ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।